ਉਹ ਕਹਿੰਦੇ ਨਾ ਕਿ ਜੋ ਮਸਤਕ ਵਿੱਚ ਲੇਖ ਲਿਖੇ ਹਨ, ਉਹਨੂੰ ਕੋਈ ਵੀ ਬਦਲ ਨਹੀਂ ਸਕਦਾ। ਅੱਜ ਮਹੀਨਿਆਂ ਤੋਂ ਆਡੀਅੰਸ ਇਹੀ ਦੁਆਵਾਂ ਕਰ ਰਹੀ ਸੀ ਕਿ ਭਈ ਅੰਮੂ ਨੂੰ ਮਿੰਦੋ ਨਾਲ ਮਿਲਾ ਦਿਓ, ਇੱਕ ਭਰਾ ਨੂੰ ਭੈਣ ਨਾਲ ਮਿਲਾ ਦਿਓ, ਇਹ ਵਿਛੋੜਾ ਹੁਣ ਸਹਿਆ ਨਹੀਂ ਜਾਂਦਾ, ਇਹਨਾਂ ਦਾ ਮਿਲਾਪ ਕਦੋਂ ਹੋਵੇਗਾ? ਨਾਲੇ ਜਦੋਂ ਪਿਛਲੇ ਐਪੀਸੋਡ ਇਹ ਪਤਾ ਚੱਲਿਆ ਮਿੰਦੋ ਨੂੰ ਕਿ ਭਈ ਇਹ ਜੋ ਪਾਲਾ ਹੈ, ਉਹੀ ਮੇਰਾ ਭਰਾ ਵੇ, ਤੇ ਭਈ ਉਸਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਕਿ ਭਈ ਜੋ ਮਿੰਦੋ ਪਾਲੇ ਨਾਲ ਮਿਲੀ ਸੀ ਤੇ ਉਸਨੇ ਕਿਉਂ ਨਹੀਂ ਦੱਸਿਆ ਕਿ ਤੂੰ ਮੇਰਾ ਵੀਰਾ ਵੇ। ਲੇਕਿਨ ਅੱਜ ਦੇ ਵੀਡੀਓ 'ਚ ਆਪਾਂ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸਾਂਗੇ ਕਿ ਮਿੰਦੋ ਨੂੰ ਦੱਸਣ ਤੋਂ ਬਾਅਦ ਵੀ ਕਿ ਵਾਕਈ ਪਾਲਾ ਮਿੰਦੋ ਨਾਲ ਚੱਲੂਗਾ, ਆਖਿਰ ਉਸਦੇ ਰਾਹ ਵਿੱਚ ਕਿਹੜੇ ਰੋੜੇ ਹਨ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਆਖਿਰ ਹੀ ਤੁਹਾਨੂੰ ਇਹ ਦੱਸਾਂਗੇ ਕਿ ਆਖਿਰ ਇਹੋ ਜਿਹਾ ਕਿਹੜਾ ਸ਼ਖਸ ਹੈ ਜੋ ਮਿੰਦੋ ਦੀ ਹੈਲਪ ਕਰੇਗਾ ਪੰਮੀ ਔਰ ਅੰਮੂ ਦੇ ਮਿਲਣ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਬਹੁਤ ਹੀ ਇੰਪੋਰਟੈਂਟ ਵੀਡੀਓ ਹੋਣ ਲੱਗਾ। ਨਾਲੇ ਜਿਨ ਸਵਾਲਾਂ ਦੇ ਜਵਾਬ ਤੁਸੀਂ ਮਹੀਨਿਆਂ ਤੋਂ ਢੂੰਡ ਰਹੇ ਸੀ, ਅੱਜ ਸਾਰੇ ਦੇ ਸਾਰੇ ਜਵਾਬ ਤੁਹਾਨੂੰ ਇਸ ਵੀਡੀਓ 'ਚ ਮਿਲ ਜਾਣਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਖਿਲਾਫ ਅੰਮੂ ਦੇ ਦਿਲ ਵਿੱਚ ਤੇ ਦਿਮਾਗ ਵਿੱਚ ਜ਼ਹਿਰ ਭਰਿਆ ਹੋਇਆ ਸੀ, ਉਸਨੇ ਆਪਣੇ ਦਿਲ ਤੇ ਦਿਮਾਗ 'ਚੋਂ ਉਹਨਾਂ ਲੋਕਾਂ ਨੂੰ ਆਪਣੇ ਘਰ 'ਚੋਂ ਤੇ ਆਪਣੇ ਦਿਮਾਗ 'ਚੋਂ ਸੁੱਟਿਆ। ਤੁਹਾਨੂੰ ਪਤਾ ਹੋਗਾ ਕਿ ਜਦੋਂ ਅੰਮੂ ਦੇ ਪਾਪਾ ਅਕਾਲ ਚਲਾਣਾ ਕਰ ਗਏ ਸੀ ਤਾਂ ਅੰਮੂ ਨਿਆਣਾ ਸੀ, ਉਸ ਨੂੰ ਕੋਈ ਵੀ ਚੀਜ਼ ਦਾ ਅੱਜ ਚੇਤੇ ਨਹੀਂ ਹੈ ਕਿ ਕਿਵੇਂ ਅੰਮੂ ਦੀ ਮਾਂ ਨੂੰ ਅੰਮੂ ਨਾਲ ਵੱਖਰਾ ਕੀਤਾ ਸੀ ਤੇ ਕਿਵੇਂ ਉਹ ਤਰਸਦੀ ਰਹੀ ਤੇ ਬਾਰ-ਬਾਰ ਗੇੜੇ ਮਾਰਦੀ ਰਹੀ ਕਿ ਬਈ ਮੇਰਾ ਪੁੱਤ ਮੈਨੂੰ ਦੇ ਦਿਓ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇੰਨਾ ਵੱਡਾ ਝੂਠ ਫੁੱਫੜ ਤੇ ਭੂਆ ਨੇ ਬੋਲ ਕੇ ਮਾਂ ਦੇ ਨਾਮ ਤੇ ਉਹਨਾਂ ਨੇ ਕਲੰਕ ਲਗਾ ਦਿੱਤਾ। ਭੂਆ ਤੇ ਫੁੱਫੜ ਨੇ ਅੰਮੂ ਨੂੰ ਇਹ ਝੂਠ ਕਹਿ ਕੇ ਆਪਣਾ ਤੇ ਫਾਇਦਾ ਕਰ ਲਿਆ, ਲੇਕਿਨ ਹਮੇਸ਼ਾ ਹਮੇਸ਼ਾ ਲਈ ਇੱਕ ਪੁੱਤ ਦੇ ਦਿਲ ਦੇ ਦਿਮਾਗ ਵਿੱਚ ਮਾਂ ਦੇ ਖਿਲਾਫ ਜ਼ਹਿਰ ਭਰ ਛੋੜਿਆ। ਸਾਲੋਂ ਸਾਲ ਬੀਤ ਚੁੱਕੇ, ਲੇਕਿਨ ਅੰਮੂ ਦੇ ਦਾਦਾ ਜੀ ਸੋਚ ਕੇ ਵੀ, ਮਤਲਬ ਕੋਸ਼ਿਸ਼ ਕਰਕੇ ਵੀ ਅੰਮੂ ਨੂੰ ਸੱਚ ਨਹੀਂ ਦਿਖਾ ਸਕੇ ਉਸਦੀ ਮਾਂ ਬਾਰੇ। ਇਸ ਲਈ ਤੁਸੀਂ ਸੁਣਿਆ ਹੀ ਹੋਗਾ ਪਿਛਲੇ ਐਪੀਸੋਡ ਜਦੋਂ ਫੁੱਫੜ ਨੇ ਇਹ ਧਮਕੀ ਦਿੱਤੀ ਸੀ ਕਿ ਬਈ ਮੈਂ ਇਸ ਘਰ ਨੂੰ ਛੱਡ ਕੇ ਚਲਾ ਜਾਊਂਗਾ, ਜਿਵੇਂ ਤੇਰੀ ਮਾਂ ਛੱਡ ਕੇ ਗਈ ਸੀ। ਤੇ ਅੰਮੂ ਨੇ ਝੱਟ ਨਾਲ ਇਹੀ ਜਵਾਬ ਦਿੱਤਾ ਸੀ ਕਿ ਨਾ ਤੇ ਮੈਂ ਆਪਣੀ ਮਾਂ ਦੇ ਜਾਣ ਤੇ ਰੋਇਆ ਤੇ ਨਾ ਤੇ ਤੇਰੇ ਜਾਣ ਤੇ ਮਰਨ ਲੱਗਾ। ਇਹਦਾ ਮਤਲਬ ਇਹੀ ਸਮਝ ਆਂਦਾ ਕਿ ਉਹ ਆਪਣੀ ਮਾਂ ਤੇ ਆਪਣੀ ਭੈਣ ਨਾਲ ਨਫ਼ਰਤ ਕਰਦਾ ਹੈ। ਇਸੀ ਚੀਜ਼ ਦਾ ਫਾਇਦਾ ਇਹ ਜੋ ਭੂਆ ਤੇ ਫੁੱਫੜ ਚੱਕ ਰਹੇ ਹਨ ਜਦ ਤੋਂ ਇਹ ਨਿਆਣਾ ਸੀ ਤੇ ਹੁਣ ਤੱਕ। ਹੁਣ ਜੋ ਗੱਲਾਂ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਬਹੁਤ ਹੀ ਧਿਆਨ ਨਾਲ ਸੁਣਨਾ। ਦਰਅਸਲ ਲੋਕੀ ਜਾਣਨਾ ਚਾਹੁੰਦੇ ਨੇ ਕਿ ਜਦੋਂ ਅੰਮੂ ਨਾਲ ਪਹਿਲੀ ਵਾਰ ਮਿੰਦੋ ਮਿਲੀ, ਉਸਨੇ ਕਿਉਂ ਨਹੀਂ ਉਸੇ ਟਾਈਮ ਕਹਿ ਛੋੜਿਆ ਅੰਮੂ ਨੂੰ ਕਿ ਬਈ ਮੈਂ ਹੀ ਤੇਰੀ ਛੋਟੀ ਭੈਣ ਆ। ਆਖਿਰ ਇਸ ਦੇ ਪਿੱਛੇ ਕੀ ਮਕਸਦ ਸੀ? ਕਈ ਲੋਕਾਂ ਦਾ ਕਹਿਣਾ ਹੈ ਕਿ ਬਈ ਅੰਮੂ ਦੇ ਦਿਮਾਗ ਵਿੱਚ ਜ਼ਹਿਰ ਭਰਿਆ ਹੋਇਆ ਆਪਣੀ ਮਾਂ ਤੇ ਭੈਣ ਦੇ ਖਿਲਾਫ, ਇਸ ਲਈ ਮਿੰਦੋ ਨੂੰ ਡਰ ਲੱਗ ਰਿਹਾ ਕਿ ਮੈਂ ਸਾਰੀ ਸੱਚਾਈ ਅੰਮੂ ਨੂੰ ਕਹਿ ਦੇਵਾਂਗੀ ਤੇ ਬਈ ਉਹ ਮੰਨੂਗਾ ਕਿ ਨਹੀਂ ਮੰਨੂਗਾ। ਲੇਕਿਨ ਇਹ ਗੱਲ ਗਲਤ ਆ, ਕਿਉਂਕਿ ਮਿੰਦੋ ਨੂੰ ਹਲੇ ਤੱਕ ਨਹੀਂ ਪਤਾ ਕਿ ਬਈ ਉਹਦਾ ਕੀ ਰਿਐਕਸ਼ਨ ਹੋਏਗਾ ਸੱਚਾਈ ਸੁਣਨੇ ਤੋਂ ਬਾਅਦ ਕਿ ਉਸਦੀ ਮਾਂ ਤੇ ਭੈਣ ਦਾ ਅੰਮੂ ਨੂੰ ਚੇਤੇ ਕਰ ਕਰਕੇ ਹਰ ਰਾਤ ਰੋਂਦੇ ਹਨ।
ਦਰਅਸਲ ਮਿੰਦੋ ਨੇ ਇਸ ਲਈ ਅੰਮੂ ਨੂੰ ਇਹ ਸਾਰੀ ਗੱਲਾਂ ਨਹੀਂ ਦੱਸੀ ਕਿ ਉਸ ਨੂੰ ਪਤਾ ਹੈ ਕਿ ਬਈ ਉਸਦੇ ਦਿਮਾਗ ਵਿੱਚ ਰੇੜਾ ਕਿ ਕਿ ਦੋ ਵਾਰ ਮੈਂਨੇ ਉਸ ਨੂੰ ਥੱਪੜ ਮਾਰਿਆ ਸੀ ਔਰ ਉਸਦਾ ਉਹ ਬਦਲਾ ਲੈਣਾ ਚਾਹੁੰਦਾ ਤਾਂ ਮੇਰੇ ਨਾਲ ਨਫ਼ਰਤ ਕਰਦਾ ਹੈ, ਤੇ ਉਸ ਨੂੰ ਲੱਗਿਆ ਕਿ ਹੁਣ ਅਗਰ ਸਾਰੀ ਸੱਚਾਈ ਦੱਸ ਦਿੱਤੀ ਤੇ ਅੰਮੂ ਕਦੀ ਵੀ ਸਾਡੇ ਨਾਲ ਘਰ ਨਹੀਂ ਚੱਲੂਗਾ ਔਰ ਕਦੀ ਵੀ ਮੰਮੀ ਨਾਲ ਯਾਨੀ ਪੰਮੀ ਨਾਲ ਨਹੀਂ ਮਿਲੇਗਾ। ਦੂਜੀ ਗੱਲ ਤੁਹਾਨੂੰ ਦੱਸਦੀ ਹਾਂ, ਅਗਰ ਅੰਮੂ ਨੂੰ ਪਤਾ ਵੀ ਚੱਲ ਗਿਆ ਤਾਂ ਵੀ ਉਹ ਇਹਨਾਂ ਨਾਲ ਨਹੀਂ ਜਾਊਗਾ। ਇਸਦੇ ਪਿੱਛੇ ਦੋ ਤਿੰਨ ਗੱਲਾਂ ਆਈਆਂ ਸਾਹਮਣੇ। ਤੁਹਾਨੂੰ ਯਾਦ ਹੀ ਹੋਏਗਾ, ਜਦ ਅੰਮੂ ਦੇ ਪਾਪਾ ਅਕਾਲ ਚਲਾਣਾ ਕਰ ਗਏ ਸੀ ਤਾਂ ਬੜੇ ਹੀ ਔਖੇ ਹੋਏ ਸੀ ਉਸਦੇ ਅੰਮੂ ਦੇ ਦਾਦੀ ਦਾਦਾ, ਤੇ ਉਹਨਾਂ ਦਾ ਇਹੀ ਕਹਿਣਾ ਸੀ ਕਿ ਬਈ ਪੁੱਤ ਇੱਥੇ ਛੱਡ ਕੇ ਜਾ ਤੇ ਬਈ ਧੀ ਆਪਣੇ ਨਾਲ ਖੜ ਲੈ। ਦਰਅਸਲ ਗੱਲ ਤੇ ਇਹ ਵੀ ਸਾਹਮਣੇ ਆ ਰਹੀ ਕਿ ਦਾਦੀ ਦਾਦਾ ਦੇ ਪੁੱਤਰ ਦੀ ਅਕਾਲ ਚਲਾਣਾ ਕਰਨ ਤੋਂ ਬਾਅਦ ਆਖਿਰ ਉਹਨਾਂ ਨੇ ਕਿਉਂ ਜ਼ਿੱਦ ਕੀਤੀ ਕਿ ਸਾਡਾ ਦੋਹਤਾ ਸਾਡੇ ਨਾਲ ਹੀ ਰਹੇਗਾ? ਕਿ ਇਸ ਦੋਹਤੇ ਦੇ ਨਾਮ ਤੇ ਕੋਈ ਜ਼ਮੀਨ ਜਾਇਦਾਦ ਸੀ? ਬਿਲਕੁਲ ਨਹੀਂ। ਕਹਾਵਤ ਤੇ ਤੁਸੀਂ ਸੁਣੀ ਹੋਏਗੀ ਕਿ "मूल से सूत प्यारा होता है।" ਦਰਅਸਲ ਉਹ ਚਾਹੁੰਦੇ ਸੀ ਕਿ ਸਾਰਾ ਵੰਸ਼ ਚਲਾਉਣ ਲਈ ਸਾਨੂੰ ਇੱਕ ਦੋਹਤਾ ਚਾਹੀਦਾ, ਇਸ ਲਈ ਉਸਨੇ ਆਪਣੇ ਦੋਹਤੇ ਨੂੰ ਪਿਆਰ ਨਾਲ ਤੇ ਨਹੀਂ ਲੇਕਿਨ ਛੀਨ ਕੇ ਲਿਆ। ਦਰਅਸਲ ਦੋਨੋਂ ਹੀ ਦਾਦੀ ਦਾਦਾ ਜੋ ਮੱਤਾਂ ਵਨ ਉਹ ਅਲੱਗ ਹੈ। ਦਰਅਸਲ ਦਾਦਾ ਚਾਹੁੰਦਾ ਹੈ ਕਿ ਬਈ ਮੈਂ ਸਾਰੀ ਪ੍ਰਾਪਰਟੀ ਅੰਮੂ ਨੂੰ ਦੇ, ਤੇ ਦਾਦੀ ਚਾਹੁੰਦੀ ਕਿ ਮੈਂ ਸਾਰੀ ਪ੍ਰਾਪਰਟੀ ਆਪਣੇ ਜਵਾਈ ਤੇ ਆਪਣੀ ਧੀ ਨੂੰ ਦੇਵਾਂ। ਲੇਕਿਨ ਤਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਬਈ ਦਾਦੀ ਨੂੰ ਅੰਮੂ ਨਾਲ ਕਾਫੀ ਪਿਆਰ ਹੈ, ਕਿਉਂਕਿ ਅੰਮੂ ਨੇ ਜਦ ਕਹਿ ਦਿੱਤਾ ਸੀ ਫੁੱਫੜ ਨੂੰ ਕਿ ਇਸ ਘਰ ਤੋਂ ਨਿਕਲ ਜਾ, ਤਾਂ ਵੀ ਦਾਦੀ ਨੇ ਆਪਣੇ ਦੋਹਤੇ ਯਾਨੀ ਅੰਮੂ ਨੂੰ ਕੁਛ ਨਹੀਂ ਕਿਹਾ ਸੀ। ਨਾਲੇ ਹੁਣ ਤੁਹਾਨੂੰ ਸਮਝਾਉਂਦੇ ਹਾਂ ਤੇ ਦਿਖਾਉਂਦੇ ਹਾਂ ਕਿ ਆਖਿਰ ਅੰਮੂ ਨੂੰ ਕੌਣ ਮਿਲਵਾਵੇਗਾ ਉਸਦੀ ਮਾਂ ਪੰਮੀ ਨਾਲ, ਤੇ ਉਹਨੂੰ ਕੌਣ ਸਮਝਾਵੇਗਾ ਕਿ ਬਈ ਜੋ ਵੀ ਇਲਜ਼ਾਮ ਤੇਰੀ ਮਾਂ ਤੇ ਲੱਗੇ ਹੋਏ ਨੇ ਉਹ ਬਿਲਕੁਲ ਹੀ ਬੇਬੁਨਿਆਦ ਹਨ, ਉਸਨੇ ਕੋਈ ਵੀ ਗਲਤ ਕੰਮ ਨਹੀਂ ਕੀਤਾ। ਉਹ ਜਿਹਾ ਇੱਕ ਸ਼ਖਸ ਹੈ ਜੋ ਇਹ ਸਾਰੇ ਕੰਮ ਕਰ ਸਕਦਾ ਹੈ ਬਈ ਜੋ ਫੁੱਫੜ ਤੇ ਭੂਆ ਨੇ ਅੰਮੂ ਨੂੰ ਪਾਲਿਆ ਸੀ, ਲੇਕਿਨ ਉਹਨਾਂ ਦੀ ਖੁਦ ਦੀ ਮਰਜ਼ੀ ਨਹੀਂ ਸੀ, ਉਹਨਾਂ ਦੀ ਕੋਈ ਖੁਸ਼ੀ ਨਹੀਂ ਸੀ, ਦਰਅਸਲ ਉਹਨਾਂ ਦੀ ਮਜਬੂਰੀ ਸੀ। ਹੁਣ ਸਾਰਾ ਅੰਜਾਮ ਤੇ ਤੁਹਾਡੇ ਸਾਹਮਣੇ ਹੀ ਹੈ, ਕਿਵੇਂ ਜਦ ਅੰਮੂ ਵੱਡਾ ਹੋ ਗਿਆ ਤੇ ਹੁਣ ਪ੍ਰਾਪਰਟੀ ਦੀ ਮੰਗ ਕਰ ਲਈ ਫੁੱਫੜ ਨੇ। ਹੁਣ ਫੁੱਫੜ ਨਹੀਂ ਚਾਹੁੰਦਾ ਕਿ ਅਮਰ ਇਸ ਘਰ ਵਿੱਚ ਰਵੇ, ਕਿਉਂਕਿ ਅਗਰ ਇਹੋ ਜਿਹਾ ਹੋਇਆ ਤੇ ਉਸ ਨੂੰ ਪਤਾ ਹੈ ਕਿ ਸਾਰੀ ਪ੍ਰਾਪਰਟੀ ਚੋਂ ਕੱਖ ਵੀ ਉਸ ਨੂੰ ਨਹੀਂ ਮਿਲਣਾ, ਕਿਉਂਕਿ ਇਹ ਦਾਦੀ ਦਾਦਾ ਸਾਰੀ ਚੀਜ਼ਾਂ ਤੋਂ ਅ- ਆਪਣੇ ਦੋਹਤੇ ਨੂੰ ਹੀ ਦੇਣਗੇ। ਨਾਲੇ ਲੋਕੀ ਕਮੈਂਟ ਕਰਕੇ ਇਹ ਵੀ ਪੁੱਛ ਰਹੇ ਸੀ ਕਿ ਦੱਸੋ ਕਿ ਭਈ ਹੁਣ ਅੰਮੂ ਤੇ ਪੰਮੀ ਨੂੰ ਕੌਣ ਮਿਲਵਾਵੇਗਾ? ਕਹਿੰਦੇ ਨਾ ਕਿ ਜਿਹੜੇ ਸੱਪਣੀ ਨੇ ਡੱਸਿਆ ਸੀ ਉਹੀ ਆਪਣਾ ਜ਼ਹਿਰ ਵਾਪਸ ਚੂਸੇਗਾ। ਚੇਤੇ ਆਇਆ ਹੀ ਹੋਏਗਾ ਉਹ ਸਰਪੰਚ ਜਿਸਨੇ ਮਾਂ ਤੇ ਪੁੱਤ ਨੂੰ ਵੱਖਰਾ ਕੀਤਾ ਸੀ, ਹੁਣ ਇਹ ਫਿਲਹਾਲ ਹਸਪੀਟਲ ਵਿੱਚ ਹੈ। ਦੇਵ ਆਪਣੇ ਪਿਓ ਦਾ ਮੈਸੇਜ ਲੈ ਕੇ ਆਇਆ ਸੀ ਮਿੰਦੋ ਕੋਲ ਕਿ ਬਈ ਆਪਣੀ ਮਾਂ ਨੂੰ ਜਲਦ ਤੋਂ ਜਲਦ ਮੇਰੇ ਪਿਓ ਕੋਲ ਲਿਆ ਤਾਂ ਕਿ ਉਹ ਮਾਫੀ ਮੰਗ ਲਵੇ। ਦਰਅਸਲ ਦੇਵ ਦਾ ਜੋ ਪਿਓ ਵੇ ਉਹ ਸਰਪੰਚ ਸੀ। ਅੱਜ ਦੇ ਵੀਡੀਓ 'ਚ ਬਸ ਇੰਨਾ ਹੀ, thank you. ਜਿਸਨੇ ਵਿਛੋੜਾ ਪਾਇਆ ਸੀ ਮਾਂ ਤੇ ਪੁੱਤ ਵਿੱਚ, ਹੁਣ ਉਹੀ ਮਿਲਵਾਊਗਾ ਪੰਮੀ ਤੇ ਅੰਮੂ ਨੂੰ।